ਸਸਕਾਲ ਜੀ ਮੈਂ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਅੱਜ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਇੱਕ ਕਾਲਾ ਦਿਨ ਹੈ ਜਦੋਂ ਦੇਸ਼ ਦੀ ਸਭ ਤੋਂ ਜ਼ਿਆਦਾ ਭ੍ਰਸ਼ਟ પાર્ટી ਨੇ ਇੱਕ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ ਸਭ ਤੋਂ ਇਮਾਨਦਾਰ પાર્ટી ਦੇ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ ਅਰੈਸਟ ਕੀਤਾ ਔਰ ਇਹ ਇੱਕ ਟਰਨਿੰਗ ਪੁਆਇੰਟ ਹੈ ਜਿਹੜਾ ਇਹਨਾਂ ਦਾ ਭ੍ਰਿਸ਼ਟਾਚਾਰ ਹੈ ਅਸੀਂ ਇਹਦੇ ਨਾਲ ਲੜਾਂਗੇ ਸੜਕ ਤੇ ਵੀ ਸੰਸਦ ਵਿੱਚ ਵੀ ਸੁਪਰੀਮ ਕੋਰਟ ਵਿੱਚ ਵੀ ਔਰ ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ ਅੱਜ ਮਾਨਯੋਗ ਸੁਪਰੀਮ ਕੋਰਟ ਤੇ ਹੁਕਮਾਂ ਮੁਤਾਬਕ ਸਾਰਾ ਟੈਟਾ ਜਿਹੜਾ ਸੀਗਾ ਜਿਹੜੇ ਸਿਕਰਟ ਨੰਬਰ ਸੀਗੇ ਯੂਨੀਕ ਨੰਬਰ ਸੀਗੇ ਜਿਸ ਨਾਲ ਇਹ ਪਤਾ ਲੱਗਣਾ ਸੀਗਾ ਕਿ ਕਿਹੜੇ ਬੰਦੇ ਨੇ ਕਿਹਨੂੰ ਕਿੰਨਾ ਚੰਦਾ ਦਿੱਤਾ ਬੀਜੇਪੀ ਨੂੰ ਔਰ ਇਹਨਾਂ ਪਾਰਟੀ ਨੇ ਕਿੰਨਾ ਚੰਦਾ ਲਿਆ ਕਿੱਦਾਂ ਇਹਨਾਂ ਨੇ ਐਕਸਟਰਸ਼ਨ ਕੀਤੀ ਹੈ ਉਹ ਵਾਲੀ ਜਦੋਂ ਸਾਰੀ ਖਬਰ ਚੱਲ ਰਹੀ ਸੀ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਸਾਡੇ ਲੀਡਰ ਨੂੰ ਅਰੈਸਟ ਕੀਤਾ ਅਸੀਂ ਇਹਦਾ ਡਟ ਕੇ ਮੁਕਾਬਲਾ ਕਰਾਂਗੇ ਅੱਜ ਲੱਖਾਂ ਹਜ਼ਾਰਾਂ ਕੇਜਰੀਵਾਲ ਸੜਕਾਂ ਤੇ ਆਣਗੇ ਅਸੀਂ ਸਾਰੀਆਂ ਜੇਲ੍ਹਾਂ ਭਰ ਦਿਆਂਗੇ ਇਹਨਾਂ ਦੀਆਂ ਜੇਲ੍ਹਾਂ ਖਤਮ ਹੋ ਜਾਣਗੀਆਂ ਇਨਕਲਾਬੀਆਂ ਦੇ ਕਾਫਲੇ ਖਤਮ ਨਹੀਂ ਹੋਣਗੇ ਔਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਕਿ ਇਮੀਡੀਏਟਲੀ ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਰਿਲੀਜ਼ ਕਰੋ ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਜਿਹੜਾ ਇਸ ਵੇਲੇ ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ ਤਾਂ ਉੱਥੇ ਆ ਕੇ ਮੁਕਾਬਲਾ ਕਰੋ ਉੱਥੇ ਸਾਹਮਣਾ ਕਰੋ ਦੇਖੋ ਲੋਕ ਤੁਹਾਡਾ ਕੀ ਹਾਲ ਕਰਦੇ ਆ ਤੇ ਤੁਸੀਂ ਜਿਹੜੀਆਂ ਇਹ ਇਦੜ ਚਾਲਾਂ ਚਲਦੇ ਹੋ ਨਾ ਤੁਸੀਂ ਕਿੱਧਰ ਭਾਕਿਆ ਮਾਰਦੇ ਹੋ ਤੁਸੀਂ ਜਿਹੜੀਆਂ ਇਹ ਚਾਲਾਂ ਚਲਦੇ ਹੋ ਜਿਹੜਾ ਤੁਸੀਂ ਸਾਰੀਆਂ ਏਜੰਸੀਆ ਦਾ ਚਾਹੇ ਉਹ ED ਹੈ ਚਾਹੇ ਉਹ Income Tax ਹੈ ਜਾਂ ਜਿਹੜਾ ਤੁਹਾਡਾ CBI ਆ ਤੁਸੀਂ ਉਹਨਾਂ ਦਾ ਉਹਨਾਂ ਦਾ ਦੁਰਪਯਾਗ ਕਰਕੇ ਦੁਰਉਪਯੋਗ ਕਰਕੇ ਤੁਸੀਂ ਵਿਰੋਧੀਆਂ ਨੂੰ ਵੀ ਦਬਾਉਂਦੇ ਹੋ ਔਰ ਤੁਸੀਂ ਜਿਹੜੇ ਲੋਕਾਂ ਦੀ ਐਕਸਟਰਸ਼ਨ ਵੀ ਕਰਦੇ ਹੋ ਅਸੀਂ ਤੁਹਾਡੇ ਨਾਲ ਲੜਾਂਗੇ ਔਰ ਅਸੀਂ ਇਹਨੂੰ ਇੱਕ ਜਿਹੜਾ ਹੈਗਾ ਇਹ ਇਹਨੂੰ ਇੱਕ ਇੱਕ ਇਹਨੂੰ ਲੈ ਕੇ ਜਾਵਾਂਗੇ ਅਸੀਂ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਔਰ ਤੁਹਾਨੂੰ ਜਿਹੜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਜਿਹੜੀਆਂ ਇਹ ਚੋੜਾ ਹੋਣਗੀਆਂ ਇਹਦੇ ਵਿੱਚ ਤੁਹਾਡੀ ਬੇਈਮਾਨੀ ਦਾ ਭੰਡਾ ਫਾੜ ਕਰਾਂਗੇ ਔਰ ਤੁਹਾਡਾ ਸੁਫੜਾ ਸਾਫ ਹੋਏਗਾ ਇੰਡੀਆ ਦੀ ਸਰਕਾਰ ਬਣੇਗੀ ਔਰ ਜਿਹੜਾ ਤੁਹਾਨੂੰ ਅਸੀਂ ਯੂਵਲ ਵੀ ਬਰਾਉਡ ਟੂ ਜਸਟਿਸ ਜਿੰਨੇ ਬੰਦਿਆਂ ਨੇ ਜਿੰਨੇ ਜ਼ੁਲਮ ਕੀਤੇ ਆ ਚਾਹੇ ਇਹਨਾਂ ਨੇ ਐਕਸਟਰਸਿਸ ਕੀਤੀਆਂ ਵਿਰੋਧੀਆਂ ਦੇ ਤੱਕੇ ਕੀਤੇ ਆ ਔਰਤਾਂ ਦੇ ਤੱਕੇ ਹੋਏ ਆ ਕਿਸਾਨਾਂ ਮਜ਼ਦੂਰਾਂ ਦੇ ਤੱਕੇ ਹੋਏ ਆ ਉਹ ਸਾਰਿਆਂ ਦਾ ਹਿਸਾਬ ਇਹਨਾਂ ਨੂੰ ਦੇਣਾ ਪਏਗਾ ਬਹੁਤ ਬਹੁਤ ਧੰਨਵਾਦ ਸਾਸੀ ਕਾਲ ਜੀ ਮੈਂ ਡਾਕਟਰ ਬਲਜੀਤ ਸਿੰਘ ਸਿਹਤ ਮੰਤਰੀ ਪੰਜਾਬ ਅੱਜ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਇੱਕ ਕਾਲਾ ਦਿਨ ਹੈ ਜਦੋਂ ਦੇਸ਼ ਦੀ ਸਭ ਤੋਂ ਜ਼ਿਆਦਾ ਭ੍ਰਸ਼ਟ ਪਾਰਟੀ ਨੇ ਇੱਕ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ ਸਭ ਤੋਂ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ ਅਰੈਸਟ ਕੀਤਾ ਔਰ ਇਹ ਇੱਕ ਟਰਨਿੰਗ ਪੁਆਇੰਟ ਹੈ ਜਿਹੜਾ ਇਹਨਾਂ ਦਾ ਭ੍ਰਿਸ਼ਟਾਚਾਰ ਹੈ ਅਸੀਂ ਇਹਦੇ ਨਾਲ ਲੜਾਂਗੇ ਸੜਕ ਤੇ ਵੀ ਸੰਸਦ ਵਿੱਚ ਵੀ ਸੁਪਰੀਮ ਕੋਰਟ ਵਿੱਚ ਵੀ ਔਰ ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ ਅੱਜ ਮਾਨਯੋਗ ਸੁਪਰੀਮ ਕੋਰਟ ਤੇ ਹੁਕਮਾਂ ਮੁਤਾਬਕ ਸਾਰਾ ਟਾਈਟਾ ਜਿਹੜਾ ਸੀਗਾ ਜਿਹੜੇ ਸਿਕਰਟ ਨੰਬਰ ਸੀਗੇ ਯੂਨੀਕ ਨੰਬਰ ਸੀਗੇ ਜਿਸ ਦੇ ਨਾਲ ਇਹ ਪਤਾ ਲੱਗਣਾ ਸੀਗਾ ਕਿ ਕਿਹੜੇ ਬੰਦੇ ਨੇ ਕਿਹਨੂੰ ਕਿੰਨਾ ਚੰਦਾ ਦਿੱਤਾ ਬੀਜੇਪੀ ਨੂੰ ਔਰ ਇਹਨਾਂ ਪਾਰਟੀ ਨੇ ਕਿੰਨਾ ਚੰਦਾ ਲਿਆ ਕਿੱਦਾਂ ਇਹਨਾਂ ਨੇ ਐਕਸਟਰਸ਼ਨ ਕੀਤੀ ਆ ਉਹ ਵਾਲੀ ਜਦੋਂ ਸਾਰੀ ਖਬਰ ਚੱਲ ਰਹੀ ਸੀ ਲੋਕਾਂ ਦਾ ਧਿਆਨ ਫਟਕਾਉਣ ਵਾਸਤੇ ਇਹਨਾਂ ਨੇ ਸਾਡੇ ਲੀਡਰ ਨੂੰ ਅਰੈਸਟ ਕੀਤਾ ਅਸੀਂ ਇਹਦਾ ਡਟ ਕੇ ਮੁਕਾਬਲਾ ਕਰਾਂਗੇ ਅੱਜ ਲੱਖਾਂ ਹਜ਼ਾਰਾਂ ਕੇਜਰੀਵਾਲ ਸੜਕਾਂ ਤੇ ਆਣਗੇ ਅਸੀਂ ਸਾਰੀਆਂ ਜੇਲਾਂ ਭਰ ਦਿਆਂਗੇ ਇਹਨਾਂ ਦੀਆਂ ਜੇਲਾਂ ਖਤਮ ਹੋ ਜਾਣਗੀਆਂ ਇਨਕਲਾਬੀਆਂ ਦੇ ਕਾਫਲੇ ਖਤਮ ਨਹੀਂ ਹੋਣਗੇ ਔਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਕਿ ਇਮੀਜੇਟਲੀ ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਰੀਲੀਜ਼ ਕਰੋ ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਜਿਹੜਾ ਇਸ ਵੇਲੇ ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ ਤਾਂ ਉੱਥੇ ਆ ਕੇ ਮੁਕਾਬਲਾ ਕਰੋ ਉੱਥੇ ਸਾਹਮਣਾ ਕਰੋ ਦੇਖੋ ਲੋਕ ਤੁਹਾਡਾ ਕੀ ਹਾਲ ਕਰਦੇ ਆ ਤੇ ਤੁਸੀਂ ਜਿਹੜੀਆਂ ਇਹ ਇਦੜ ਚਾਲਾਂ ਚਲਦੇ ਹੋ ਨਾ ਤੁਸੀਂ ਕਿੱਧਰ ਭਾਕੀਆਂ ਮਾਰਦੇ ਹੋ ਤੁਸੀਂ ਜਿਹੜੀਆਂ ਇਹ ਚਾਲਾਂ ਚਲਦੇ ਹੋ ਜਿਹੜਾ ਤੁਸੀਂ ਸਾਰੀਆਂ ਏਜੰਸੀਆ ਦਾ ਚਾਹੇ ਉਹ ED ਹੈ ਚਾਹੇ ਉਹ Income Tax ਹੈ ਜਾਂ ਜਿਹੜਾ ਤੁਹਾਡਾ CBI ਹੈ ਤੁਸੀਂ ਉਹਨਾਂ ਦਾ ਉਹਨਾਂ ਦਾ ਦੁਰਪਯਾਗ ਕਰਕੇ ਦੁਰਉਪਯੋਗ ਕਰਕੇ ਤੁਸੀਂ ਵਿਰੋਧੀਆਂ ਨੂੰ ਵੀ ਦਬਾਉਂਦੇ ਹੋ ਔਰ ਤੁਸੀਂ ਜਿਹੜੇ ਲੋਕਾਂ ਦੀ ਐਕਸਟਰਸ਼ਨ ਵੀ ਕਰਦੇ ਹੋ ਅਸੀਂ ਤੁਹਾਡੇ ਨਾਲ ਲੜਾਂਗੇ ਔਰ ਅਸੀਂ ਇਹਨੂੰ ਇੱਕ ਜਿਹੜਾ ਹੈਗਾ ਇਹ ਇਹਨੂੰ ਇੱਕ ਇੱਕ ਇਹਨੂੰ ਲੈ ਕੇ ਜਾਵਾਂਗੇ ਅਸੀਂ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਔਰ ਤੁਹਾਨੂੰ ਜਿਹੜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਜਿਹੜੀਆਂ ਇਹ ਚੋੜਾ ਹੋਣਗੀਆਂ ਇਦੇ ਵਿੱਚ ਤੁਹਾਡੀ ਬੇਈਮਾਨੀ ਦਾ ਭੰਡਾ ਫਾੜ ਕਰਾਂਗੇ ਔਰ ਤੁਹਾਡਾ ਸੁਫੜਾ ਸਾਫ਼ ਹੋਏਗਾ ਇੰਡੀਆ ਦੀ ਸਰਕਾਰ ਬਣੇਗੀ ਔਰ ਜਿਹੜਾ ਤੁਹਾਨੂੰ ਅਸੀਂ ਯੂਵਲ ਵੀ ਬਰਾਉਟ ਟੂ ਜਸਟਿਸ ਜਿੰਨੇ ਬੰਦਿਆਂ ਨੇ ਜਿੰਨੇ ਜ਼ੁਲਮ ਕੀਤੇ ਆ ਚਾਹੇ ਇਹਨਾਂ ਨੇ ਐਕਸਟਰਸਿਸ ਕੀਤੀਆਂ ਵਿਰੋਧੀਆਂ ਦੇ ਤੱਕੇ ਕੀਤੇ ਆ ਔਰਤਾਂ ਦੇ ਤੱਕੇ ਹੋਏ ਆ ਕਿਸਾਨਾਂ ਮਜ਼ਦੂਰਾਂ ਦੇ ਤੱਕੇ ਹੋਏ ਆ ਉਹ ਸਾਰਿਆਂ ਦਾ ਹਿਸਾਬ ਇਹਨਾਂ ਨੂੰ ਦੇਣਾ ਪਏਗਾ ਬਹੁਤ ਬਹੁਤ ਧੰਨਵਾਦ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par